ਅਣਪਛਾਤੇ ਕਾਰਨਾਂ ਕਾਰਨ ਲੱਗੀ ਅੱਗ ਕਾਰਨ ਸੱਤ ਦੁਧਾਰੂ ਗਾਵਾਂ ਸਮੇਤ ਇੱਕ ਨਾ ਜੰਮੀ ਬਛੜੀ ਝੁਲਸੀਆਂ, ਦੋ ਗਾਵਾਂ ਦੀ ਮੌਕੇ ਤੇ ਮੌਤ ਹੋ ਗਈ। ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਦੇ ਨੇੜਲੇ ਪਿੰਡ ਛੀਨਾ ਬੇਟ ਤੋਂ ਅੱਜ ਸਵੇਰੇ ਸੱਤ ਗਾਵਾਂ ਅੱਗ 'ਚ ਝੁਲਸ ਜਾਣ ਦਾ ਦਰਦਨਾਕ ਖਬਰ ਸਾਹਮਣੇ ਆਈ ਹੈ। ਇਹਨਾਂ ਵਿੱਚ ਇੱਕ ਦੁਧਾਰੂ ਗਾਂ ਨਵ ਜੰਮੀ ਬਛੜੀ ਵੀ ਸ਼ਾਮਿਲ ਹੈ, ਜਿਨ੍ਹਾਂ ਦੀ ਤੜਫ ਤੜਫ ਕੇ ਮੌਤ ਹੋ ਗਈ। ਪੀੜਤ ਪਸ਼ੂ ਮਾਲਕ ਸਤਨਾਮ ਸਿੰਘ ਪੁੱਤਰ ਜਗੀਰ ਸਿੰਘ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੀ ਛੀਨਾ ਬੇਟ ਦੇ ਬਾਹਰ ਖੇਤਾਂ ਵਿੱਚ ਸਥਿਤ ਪਸ਼ੂਆਂ ਦੀ ਹਵੇਲੀ ਵਿੱਚ ਅਚਾਨਕ ਅੱਗ ਲੱਗ ਗਈ। ਅੰਦਰ ਅੱਧੀ ਦਰਜਨ ਤੋਂ ਵਧੇਰੇ ਦੁਧਾਰੂ ਗਾਵਾਂ ਬੰਨੀਆਂ ਹੋਈਆਂ ਸਨ ਅਤੇ ਸਵੇਰੇ 9:30 ਵਜੇ ਦੇ ਕਰੀਬ ਕਿਸੇ ਨੇ ਸੂਚਨਾ ਦਿੱਤੀ ਕਿ ਉਹਨਾਂ ਦੀ ਹਵੇਲੀ ਵਿੱਚ ਅੱਗ ਦੇ ਭਾਂਬੜ ਮੱਚ ਰਹੇ ਹਨ। ਜਦੋਂ ਤੱਕ ਪਿੰਡ ਵਾਸੀਆਂ ਵੱਲੋਂ ਜਦੋਜਹਿਦ ਕਰਕੇ ਬਾਕੀ ਗਾਵਾਂ ਦੇ ਰੱਸੇ ਵਗੈਰਾ ਖੋਲ੍ਹ ਦਿੱਤੇ ਗਏ, ਉਦੋਂ ਤੱਕ ਇੱਕ ਨਵਜੰਮੀ ਬਛੜੀ ਅਤੇ ਦੁਧਾਰੂ ਗਾਂ ਝੁਲਸ ਕੇ ਮਰ ਚੁੱਕੀ ਸੀ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਘਟਨਾ ਜੀ, ਸਵੇਰੇ ਹੀ ਆਏ ਆ ਤੇ ਧਾਰਾਂ ਧੂਰਾਂ ਕੱਢ ਕੇ ਚੱਲ ਗਏ ਘਰ ਨੂੰ। ਮੁੜ ਕੇ ਫੇਰ ਮੈਂ ਗੇੜਾ ਮਾਰਨ ਆਇਆ ਤੇ ਮੇਰੇ ਲਾਗੇ ਫੌਜੀ ਨੇ ਪਾਣੀ ਲਾਇਆ ਸੀਗਾ। ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁੱਡੀ ਨੂੰ ਛੱਡਣ ਜਾਣਾ ਮੁਕੇਰੀਂ, ਸਾਲੀ ਛੱਡਣ ਜਾਂਦਾ, ਮੈਂ ਡੇਲੀ ਛੱਡਣ ਜਾਂਦਾ। ਤੇ ਮੁੜ ਕੇ ਮੈਂ ਆਇਆ ਸਾਲਿਆਂ ਤੋਂ ਵਾਪਸ ਆਇਆ ਤਾਂ ਉਹਦਾ ਰੌਲਾ ਪਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਆ ਕੇ ਵੇਖਿਆ ਤੇ ਗਾਈ ਵਿੱਚ ਸੜ ਗਈ ਇਹ। ਦੂਜੀਆਂ ਗਾਈਆਂ ਦੇ ਰੱਸੇ ਵੱਢ ਚੱਲ, ਗੁਆਂਢੀਆਂ ਨੇ ਰੱਸੇ ਵੱਢੇ ਆ। ਤਿੰਨ ਚਾਰ ਗਾਈਆਂ ਮੇਰੀਆਂ ਉਹ ਵੀ ਸੜ ਗਈਆਂ। ਸਮਝ ਨਹੀਂ ਆਈ ਜੀ, ਕੀ ਪਤਾ ਨਹੀਂ, ਇਹ ਨਹੀਂ ਪਤਾ ਲੱਗਾ ਕਿੱਦਾਂ ਅੱਗ ਲੱਗੀ। ਪਰਸੋਂ ਲਿਆਂਦੀ, ਪਰਸੋਂ ਲਿਆਂਦੀ 50,000 ਦੀ। ਬਾਕੀ ਗਾਈਆਂ ਅੱਧੀਆਂ ਜ਼ਿਆਦਾ ਸੜ ਗਈਆਂ ਜੀ। ਉਹ ਵੀ ਹੁਣ ਵੇਖੋ ਕੀ ਟੀਕਾ ਟਾਕੇ ਲਵਾਉਂਦੇ ਆ, ਕੀ ਬਣਨਾ ਇਹ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ।
ਠੀਕ ਹੈ ਜੀ।
ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਦੂੜੀ ਲਾ ਲਈ ਜੀ। ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਮੇਰੇ ਨਾਲ ਜੋ ਧੱਕਾ ਹੋ ਗਿਆ, ਨੁਕਸਾਨ ਹੋਇਆ, ਮਦਦ ਮਿਲਣੀ ਚਾਹੀਦੀ ਹੈ।
ਮਦਦ ਮਦਦ ਹੋਣੀ ਚਾਹੀਦੀ। ਠੀਕ ਹੈ।
ਮੇਰੀ ਮਦਦ ਕਰੋ ਜੀ ਤੇ ਮੈਂ ਮੁੜ ਕੇ ਫੇਰ ਆਪਣਾ ਕਾਰੋਬਾਰ ਕੰਮ ਕਰ ਸਕਾਂ। ਇਹ ਤੇ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ। ਸਾਂਭ ਸੰਭਾਲ ਕੀਤੀ ਹੈ।
ਇਹ ਬਿਮਾਰ ਹੈ ਤੇ ਮੈਂ ਹੀ ਪੱਠੇ ਪੁੱਠੇ ਭਾਜੀ ਲਿਆ ਕੇ ਪਾਉਂਦੀ ਆ।
ਠੀਕ ਹੈ ਜੀ।
ਘਰ ਦਾ ਕੰਮ ਕੰਮ ਆਪ ਚਲਾਇਆ, ਦੁੱਧ ਸਿਰੋਂ ਚਲਾਉਂਦੇ, ਵਿਆਜੀ ਪੈਸੇ ਚੁੱਕ ਕੇ ਫੇਰ ਲਿਆਂਦੀ ਸੀ ਗਾਈ ਭਾਜੀ।
ਬੜੀ ਹਾਂ। ਧੰਦਾ ਵੀ ਤੁਹਾਡਾ ਦੁੱਧ ਦਾ ਹੀ ਦੱਸਿਆ ਜਾ ਰਿਹਾ ਧੰਦਾ।
ਵਿਚਾਰੇ ਬਿਮਾਰ ਹੈ ਤੇ ਚੱਲ ਮਾੜਾ ਮੋਟਾ ਘਰ ਤੁਰਿਆ। ਹਾਂਜੀ, ਦੁੱਧ ਆਈ।
ਠੀਕ ਹੈ ਜੀ।
ਹਾਂਜੀ, ਹੋਰ ਕਿਹੜਾ ਕੰਮ ਕਾਰ ਹੈ ਕੋਈ ਵੀ।
ਕੀ ਲੱਗਦਾ ਕਾਰਨ ਕੀ ਅੱਗ ਲੱਗਣ ਦਾ?
ਕੋਈ ਸਮਝ ਨਹੀਂ ਲੱਗੀ ਭਾਜੀ ਕੀ ਬਣਿਆ ਆ। ਸਵੇਰੇ ਮੈਂ ਆਈ ਹਾਂ ਤੇ ਧਾਰ ਧੂਰ ਮਤਲਬ ਪੱਠੇ ਪੁੱਠੇ ਪਾਏ ਆ ਤੇ ਧਾਰ ਧੂਰ ਕੱਢੀ ਨੇ, ਜੇ ਦੇ ਸੁੱਟੀ ਨੇ ਗਾਈ ਨੇ, ਤੇ ਇਹ ਸਗੋਂ ਸੁੱਟਣ ਗਏ ਆ।
ਜੀ। ਠੀਕ ਹੈ।
ਤੇ ਮੈਂ ਬੜਾ ਖੁਸ਼ ਹੋਣ ਡਈ ਆ, ਮੇਰੇ ਦੇਰ ਆ ਸੀ, ਮੈਂ ਵਧਾਈਆਂ ਆਖਣ ਡਈ, ਮੈਂ ਵੇਖ ਕੇ ਮੈਨੂੰ ਵਧਾਈਆਂ ਨੀ ਦੇਣ ਡੇ ਤੁਸੀਂ, ਮੈਂ ਮੇਰੀ ਗਾਂ ਸੂਈ ਆ। ਕੁੜੀ ਨੂੰ ਫੋਨ ਕੀਤਾ, ਸਾਰੇ ਬੜਾ ਖੁਸ਼ ਹੋਏ ਅਸੀਂ ਵੀ ਚੱਲ ਗਾਂ ਸੂਈ ਸਾਡੀ।
ਹਾਂਜੀ ਹਾਂਜੀ।
ਜੀ, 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 ਜੀ।
ਆਹੋ, ਤੇ ਅੱਗੋਂ ਪਤਾ ਨਹੀਂ ਲੱਗਾ, ਮੁੰਡੇ ਫੋਨ ਕੀਤਾ ਵੀ ਅੱਗ ਲੱਗ ਗਈ ਆ। ਸਾਨੂੰ ਕੋਈ ਸਮਝ ਨਹੀਂ ਲੱਗੀ ਸਾਨੂੰ ਭਾਜੀ, ਹੋਰ ਕਿਹੜਾ ਸਾਨੂੰ ਕਿਸੇ ਪਾਸੇ ਆਸਰਾ ਆ, ਕੋਈ ਆਸਰਾ ਨਹੀਂ ਹੈਗਾ, ਇਹ ਦੁੱਧ ਸਿਰ ਹੀ ਆ। ਤੇ ਮਾੜੇ ਬੰਦੇ ਦਾ ਰੱਬ ਹੀ ਆ ਭਾਜੀ।
ਹਾਂਜੀ, ਹਾਂਜੀ।
ਕੀ ਮੰਗਣਾ ਕਿਸੇ ਕੋਲੋਂ ਅਸੀਂ?
ਜੀ।
ਪਰਮਾਤਮਾ ਦੇ ਫੇਰ ਹੀ ਪੂਰੀ ਪੈਂਦੀ ਆ।
ਜੀ, ਜੀ, ਜੀ।
ਸਰ ਜੀ, ਦੇਖਣਾ ਕਿ ਗਰੀਬ ਬੰਦੇ ਨੇ ਵਿਚਾਰੇ।
ਹਾਂਜੀ।
ਤੇ ਪਤਾ ਕੋਈ ਲੱਗਾ ਨਹੀਂ ਘਟਨਾ ਦਾ ਵੀ ਘਟਨਾ ਕੀ ਹੋਈ ਹੈ।
ਜੀ, ਜੀ।
ਜਦੋਂ ਛੇਤੀ ਨਾਲ ਅੱਗ ਚੱਲ ਪਈ, ਸਾਰਾ ਪਿੰਡ ਇਕੱਠਾ ਹੋ ਗਿਆ।
ਜੀ, ਜੀ।
ਸਾਰੇ ਪਿੰਡ ਨੇ ਪਾਣੀ, ਮੋਟਰ ਚਲਾਈ, ਇੰਜਣ ਚਲਾਇਆ, ਸਾਰੇ ਲੋਕਾਂ ਨੇ ਪਾਣੀ ਪਾ ਪਾ ਕੇ ਬੁਝਾਇਆ, ਪਰ ਵਿਚਾਰਾ ਰਾਤੀ ਪਰਸੋਂ ਗਾਈ ਲੈ ਕੇ 50,000 ਦੀ।
ਜੀ, ਜੀ।
ਸਵੇਰੇ 4 ਵਜੇ ਸੂਈ ਏ, ਧਾਰ ਵੀ ਨਹੀਂ ਚੋਈ, ਨਾਲ ਵੱਛੀ ਮਗਰ।
ਜੀ।
ਸੜ ਕੇ ਸਵਾਹ ਹੋ ਗਈ, ਦੂਜੀਆਂ ਗਾਈਆਂ ਵੀ ਸੜ ਗਈਆਂ ਨੇ।
ਜੀ, ਜੀ, ਜੀ।
ਸੋ ਇਸ ਕਰਕੇ ਹੁਣ ਕਰ ਆਪਾਂ ਕੀ ਸਕਨੇ ਆਂ, ਤੇ ਸਾਰਾ ਪਿੰਡ ਵੀ ਬੜੇ ਤਰਲੇ ਮਾਰਨ ਡਿਆ। ਡੀਸੀ ਸਾਹਿਬ ਨੂੰ ਸਾਡੀ ਉਹ ਮੰਗ ਏ, ਪ੍ਰਸ਼ਾਸਨ ਨੂੰ ਮੰਗ ਏ ਵੀ ਚਲੋ ਗਰੀਬਾਂ ਦੀ ਕੋਈ ਮਦਦ ਕਰਨੀ ਚਾਹੀਦੀ ਏ।
ਠੀਕ ਹੈ।
ਜੇ ਥੋੜ੍ਹੀ ਬਹੁਤ ਸਰਕਾਰ ਵੱਲੋਂ ਕੋਈ ਮਦਦ ਮਿਲਦੀ, ਚਲੋ ਵਿਚਾਰਿਆਂ ਦਾ ਸਰਕਲ ਚੱਲ ਜਾਂਦਾ, ਸਾਰਾ ਨੁਕਸਾਨ, ਸਾਰਾ ਕੁਝ ਖਤਮ ਹੋ ਗਿਆ ਹੁੰਦਾ।
ਜੀ, ਜਿਵੇਂ
ਬਰਾਂਡਾ ਵੀ ਖਤਮ ਹੋ ਗਿਆ, ਤੂੜੀ ਵੀ ਖਤਮ ਹੋ ਗਈ, ਡੰਗਰ ਵੀ ਖਤਮ ਹੋ ਗਏ, ਕੁਝ ਨਹੀਂ ਰਿਹਾ ਸਾਡੇ ਬੰਦੇ ਕੋਲ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੋ ਗਾਈਆਂ ਨਾ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ ਉਹ ਵੀ।
ਅੱਛਾ ਜੀ।
ਉਹ ਵੀ ਖਤਮ ਹੋ ਜਾਣੀਆਂ।
ਵੈਸੇ ਤਾਂ ਸਾਰੀਆਂ ਝੁਲਸੀਆਂ।
ਸਾਰੀਆਂ ਝੁਲਸੀਆਂ, ਪਰ ਦੋ ਖਤਮ ਹੋ ਜਾਣੀਆਂ ਨੇ।
ਹਾਂਜੀ।
ਇੱਕ ਦੋ ਹੈਗੀਆਂ ਮਾੜੀ ਮੋਟੀ, ਉਹਨਾਂ ਦਾ ਪਤਾ ਵੀ ਕੋਈ ਨਹੀਂ ਉਤਰਾ।
ਠੀਕ ਹੈ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂਜੀ।
ਤੇ ਚਲੋ ਸਾਡੇ ਸਾਰੇ ਨਗਰ ਵੱਲੋਂ, ਸਾਰੇ ਵੱਲੋਂ ਹੱਥ ਜੋੜ ਕੇ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਚਲੋ ਥੋੜ੍ਹੀ ਬਹੁਤੀ ਕੋਈ ਮਦਦ ਹੋ ਜੇ ਗਰੀਬਾਂ ਦੀ, ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ।